ਗਾਵੋ ਮੇਰੀ ਰਸਨਾ, ਗਾਵੋ ਮੇਰੀ ਰਸਨਾ, ਗਾਵੋ ਮੇਰੀ ਰਸਨਾ, ਗਾਵੋ ਮੇਰੀ ਰਸਨਾ, ਗਾਵੋ, ਗਾਵੋ ਮੇਰੀ ਰਸਨਾ, ਗਾਵੋ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਵੋ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਵੋ ਮੇਰੀ ਰਸਨਾ, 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 ਗਾਵੋ ਮੇਰੀ ਰਸਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮੌਜੂਦ ਹਾਂ ਅੱਠ ਗੁਰੂ ਸਾਹਿਬਾਨ ਧਰਤੀ ਖਡੂਰ ਸਾਹਿਬ ਵਿਖੇ, ਉਸ ਮਹਾਨ ਧਰਤੀ ਤੇ ਜਿਸ ਤੇ ਅੱਠ ਗੁਰੂ ਸਾਹਿਬਾਂ ਨੇ ਆਪਣੇ ਚਰਨ ਪਾਏ। ਤੇ ਅੱਜ ਇਸ ਪਿੰਡ ਵਿੱਚ ਇੱਕ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਨਾਲ ਮੁਲਾਕਾਤ ਕਰਨ ਪਹੁੰਚੇ ਹਾਂ, ਕਿਉਂਕਿ ਪਤਾ ਲੱਗਾ ਸੀ ਵੀ ਭਾਈ ਸਾਹਿਬ ਨੂੰ ਅੱਖਾਂ ਤੋਂ ਦਿਖਦਾ ਨਹੀਂ ਹੈ, ਲੇਕਿਨ ਜਿਹੜੀ ਬਾਣੀ ਆ ਬਹੁਤ ਸੋਹਣੀ ਬਾਣੀ ਜਿਹੜੀ ਕਰਦੇ ਨੇ ਅਤੇ ਆਵਾਜ਼ ਬਹੁਤ ਮਿੱਠੀ ਆਵਾਜ਼ ਆ। ਸਾਰੀ ਗੱਲਾਂ ਬਾਤਾਂ ਸਾਂਝੇ ਕਰਾਂਗੇ ਭਾਈ ਸਾਹਿਬ ਭਾਈ ਹਰਦੀਪ ਸਿੰਘ ਨਾਲ, ਕਿਉਂਕਿ ਅੱਜ ਇਹਨਾਂ ਕੋਲ ਪਹੁੰਚੇ ਹਾਂ ਅਤੇ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਜਿਹੜੀ ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਆ ਇਹ ਬਚਪਨ ਤੋਂ ਗਈ ਸੀ ਜਾਂ ਬਾਅਦ ਵਿੱਚ ਕੋਈ ਹਾਦਸਾ ਵਾਪਰਿਆ ਵਾ। ਆਓ ਫਤਿਹ ਸਾਂਝ ਪਾਉਂਦੇ ਹਾਂ ਭਾਈ ਸਾਹਿਬ ਭਾਈ ਹਰਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਸਾਡੇ ਚੈਨਲ 'ਤੇ ਜੀ। ਤੁਸੀਂ ਸਾਨੂੰ ਸਮਾਂ ਦਿੱਤਾ। ਸਾਨੂੰ ਪਤਾ ਲੱਗਾ ਸੀ ਇਹ ਸਮਾਂ ਤੁਹਾਡਾ ਜਿਹੜਾ ਸੌਣ ਦਾ ਹੁੰਦਾ ਵਾ, ਲੇਕਿਨ ਸਾਨੂੰ ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ। ਅਤੇ ਅਸੀਂ ਇਹ ਸਾਡੇ ਦਰਸ਼ਕਾਂ ਨੂੰ ਦੱਸਿਓ ਵੀ ਇਹ ਤੁਹਾਡੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ, ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਹੀ ਜਾਂ ਕੋਈ ਹਾਦਸਾ ਵਾਪਰਿਆ ਕੋਈ ਜੀ?
ਅੱਖਾਂ ਦੀ ਰੋਸ਼ਨੀ ਭਾਈ ਸਾਹਿਬ ਮੇਰੀ ਪੜ੍ਹਦਿਆਂ ਪੜ੍ਹਦਿਆਂ ਘਟੀ ਹੈ।
ਜੀ।
ਜੇ ਆਪਾਂ ਡਾਕਟਰਾਂ ਦੇ ਮੁਤਾਬਕ ਕਹੀਏ ਤਾਂ ਜਮਾਂਦਰੂ ਨੁਕਸ ਸੀ, ਅਤੇ ਕਰਦਿਆਂ ਕਰਦਿਆਂ ਜਿਉਂ ਮੇਰੀ ਏਜ ਵੱਧਦੀ ਗਈ, ਨਿਗਾਹ ਮੇਰੀ ਘਟਦੀ ਗਈ।
ਠੀਕ ਹੈ। ਹਾਂ।
ਪੰਜਵੀਂ ਕਲਾਸ ਤੱਕ ਮੈਂ ਵਧੀਆ ਪੜ੍ਹਦਾ ਰਿਹਾ ਆਪਣੇ ਨਗਰ ਛਾਬੜੀ ਸਾਹਿਬ ਵਿਖੇ, ਅਤੇ ਛੇਵੀਂ ਦੇ ਵਿੱਚ ਜਦੋਂ ਮੈਂ ਫਤਿਹਾਬਾਦ ਪੜ੍ਹਨ ਵਾਸਤੇ ਗਿਆ ਤਾਂ ਉਦੋਂ ਡਾਕਟਰਾਂ ਦੀ ਟੀਮ ਆਈ, ਉਹਨਾਂ ਨੇ ਨਿਗਾਹ ਚੈੱਕ ਕੀਤੀ ਅਤੇ ਮੇਰੇ ਕੋਲ ਅੱਖਰ ਜਿਹੜੇ ਛੋਟੇ ਛੋਟੇ ਨਹੀਂ ਪੜ੍ਹੇ ਗਏ।
ਹੂੰ ਹੂੰ ਜੀ। ਹੂੰ
ਉਦੋਂ ਫਿਰ ਨਿਗਾਹ ਪਤਾ ਲੱਗਾ ਵੀ ਘਟਣੀ ਸ਼ੁਰੂ ਹੋਈ ਹੈ।
ਹੂੰ
ਉਦੋਂ ਤੋਂ ਲੈ ਕੇ ਫਿਰ ਮੈਂ ਇਲਾਜ ਕਰਾਉਣਾ ਸ਼ੁਰੂ ਕਰ ਦਿੱਤਾ।
ਹੂੰ
ਅੰਮ੍ਰਿਤਸਰ ਬੜੇ ਡਾਕਟਰਾਂ ਨੂੰ ਦਿਖਾਇਆ, ਪਰ ਇਲਾਜ ਕਰਵਾਉਂਦਿਆਂ ਕਰਵਾਉਂਦਿਆਂ ਵੀ ਨਿਗਾਹ ਟਿਕੀ ਨਹੀਂ, ਘਟਦੀ ਗਈ।
ਹੂੰ ਆਰਥਿਕ ਕਿੱਦਾਂ ਦੀ ਸੀ ਉਦੋਂ ਸਥਿਤੀ, ਉਦੋਂ ਆਰਥਿਕ ਸਥਿਤੀ?
ਹਾਂਜੀ,
ਆਰਥਿਕ ਸਥਿਤੀ ਕਿੱਦਾਂ ਦੀ ਉਦੋਂ? ਪਰਿਵਾਰ 'ਚ ਕਿੰਨਾ ਕੁ ਕੰਮ ਕਾਰ ਕਿੱਦਾਂ ਸੀ, ਪੈਸੇ ਜਾਂ ਹੀਲਿਆਂ ਦੀ ਕਿੰਨੀ ਕੁ ਫਿਰ ਕਮੀ ਆਈ?
ਮੈਂ ਪੈਸੇ ਧੇਲੇ ਦੀ ਕੋਈ ਕਮੀ ਨਹੀਂ, ਕਿਰਪਾ ਹੈ ਮਹਾਰਾਜ ਦੀ।
ਠੀਕ ਹੈ।
ਸਾਡੇ ਪਿਤਾ ਜੀ ਗ੍ਰੰਥੀ ਸਾਹਿਬਾਨ ਸਨ ਉੱਥੇ ਗੁਰੂ ਅੰਗਦ ਦੇਵ।
ਅੱਛਾ, ਉਹ ਵੀ ਗ੍ਰੰਥੀ ਸਨ।
ਹਾਂਜੀ, ਉਹ ਵੀ ਗ੍ਰੰਥੀ ਸਾਹਿਬਾਨ ਸਨ।
ਹੂੰ
ਗੁਰੂ ਅੰਗਦ ਦੇਵ ਜਿਹੜਾ ਖਡੂਰ ਸਾਹਿਬ, ਉੱਥੇ ਮਹਾਰਾਜ ਗਏ ਗੁਰੂ ਅੰਗਦ ਦੇਵ ਜੀ ਉਸ ਸਥਾਨ।
ਠੀਕ ਹੈ। ਫਿਰ ਕਦੋਂ ਫਿਰ ਇਹ ਇਸ ਪਾਸੇ ਜਿਹੜਾ ਆਪਣਾ ਕੀਰਤਨ ਵਾਲੇ ਪਾਸੇ ਫਿਰ ਕਦੋਂ ਲੇਵ ਲੱਗੀ?
ਜਦੋਂ ਮੇਰੀ ਨਿਗਾਹ ਮਤਲਬ ਮੈਂ ਪੜ੍ਹਨੋਂ ਹਟ ਗਿਆ ਅਤੇ ਪਰਿਵਾਰ ਨੇ ਸੋਚਿਆ ਕਿ ਹੁਣ ਇਹਨੂੰ ਗੁਰੂ ਘਰ ਦੀ ਸੇਵਾ ਵਿੱਚ ਲਾ ਦਈਏ।
ਹੂੰ
ਅਤੇ ਮੈਂ ਚਾਰ ਸਾਲ ਫਿਰ ਸਾਡੇ ਨਗਰੀ ਮਹਾਂਪੁਰਖ ਸਨ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜ਼ਾਨ ਸਿੰਘ ਜੀ, ਕਾਰ ਸੇਵਾ ਕਰਾ ਰਹੇ ਸਨ।
ਹੂੰ
ਉੱਥੇ ਮੈਂ ਚਾਰ ਸਾਲ ਗੁਰੂ ਘਰ ਦੀ ਸੇਵਾ ਕੀਤੀ ਅਤੇ ਫਿਰ ਉਦੋਂ ਨਿਗਾਹ ਫਿਰ ਵੀ ਟਿਕੀ ਨਾ, ਘਟੀ ਘਟਦੀ ਜਾ ਰਹੀ ਸੀ।
ਹਾਂ ਹਾਂ
ਫਿਰ ਗੁਰਮੁਖਾਂ ਪਿਆਰਿਆਂ ਨੇ ਮਾਤਾ ਪਿਤਾ ਨੂੰ ਸਲਾਹ ਦਿੱਤੀ ਕਿ ਇਹਨਾਂ ਨੂੰ ਕੋਈ ਤਬਲਾ ਜਾਂ ਹਾਰਮੋਨੀਅਮ ਸਿਖਾਓ, ਇਹਨਾਂ ਦਾ ਜ਼ਿੰਦਗੀ ਹੈ, ਜੀਵਨ ਸਹੀ ਤਰੀਕੇ ਨਾਲ ਸਫਲ ਹੋ ਸਕੇ।
ਹਾਂ ਹਾਂ ਹਾਂ
ਫਿਰ ਸਾਡੇ ਪਿਤਾ ਜੀ ਔਰ ਬਾਬਾ ਦੀਵਾਨ ਸਿੰਘ ਜੀ
ਹਾਂ
ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਕੋਲ ਦਮਦਮੀ ਟਕਸਾਲ ਚੌਂਕ ਮਹਿਤਾ ਵਿੱਚ ਛੱਡ ਆਏ।
ਹਾਂ
ਉੱਥੇ ਫਿਰ ਮੈਂ ਰਾਗ ਵਿਦਿਆ ਪ੍ਰਾਪਤ ਕੀਤੀ।
ਹਾਂ
ਸਾਡੇ ਉਸਤਾਦ ਸਨ ਰਾਗੀ ਪੂਰਨ ਸਿੰਘ ਜੀ, ਬੜੇ ਨਾਮ ਸਿਮਰਨ ਵਾਲੇ ਸਨ।
ਹਾਂ
ਮੈਨੂੰ ਮੈਨੂੰ ਨੂੰ ਉਹਨਾਂ ਨੇ ਬੜੀ ਮਿਹਨਤ ਦੇ ਨਾਲ, ਲਗਨ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਇਹ ਮੈਂ ਸਾਰਾ ਕੰਠ ਹੀ ਜਿਹੜਾ ਗੁਰਬਾਣੀ ਦਾ ਕੀਰਤਨ ਹੈ ਕੰਠ ਹੀ ਸਿੱਖਿਆ।
ਹੂੰ ਹੂੰ ਹਾਂ
ਕੰਠ ਹੀ ਮੈਨੂੰ ਰਾਗੀ ਜੀ ਹੋਣੀ, ਸਾਡੇ ਉਸਤਾਦ ਹੋਣੀ ਥੋੜ੍ਹਾ ਥੋੜ੍ਹਾ ਕਰਕੇ ਸਿਖਾਉਂਦੇ ਰਹੇ।
ਹੂੰ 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 ਕਿੰਨੇ ਸਾਲ ਆਏ ਫਿਰ ਕੀਰਤਨ ਸਿੱਖਣ 'ਚ?
ਇਹ ਤਿੰਨ ਕੁ ਸਾਲ ਮੈਂ ਸਾਡੇ ਉਸਤਾਦ ਰਾਗੀ ਪੂਰਨ ਸਿੰਘ ਉਹਨਾਂ ਦੇ ਕੋਲੋਂ ਮੈਂ ਕੀਰਤਨ ਸਿੱਖਿਆ ਔਰ ਤਿੰਨ ਸਾਲ ਦਾ ਸਮਾਂ ਮੈਂ ਉੱਥੇ ਮਹਾਂਪੁਰਖਾਂ ਦੇ ਕੋਲ ਸੇਵਾ ਵੀ ਕੀਤੀ ਕੀਰਤਨ ਦੀ।
ਹਾਂ ਹੂੰ ਹਾਂ ਅਤੇ ਬੱਚੇ ਜਿਹੜੇ ਉਹ ਫਿਰ ਉਹ ਵੀ ਇਸੇ ਲਾਈਨ 'ਚ ਹੀ ਆਏ ਜਾਂ ਵੱਖਰੇ?
ਹਾਂਜੀ। ਹਾਂਜੀ, ਬੱਚਾ ਬੱਚਾ ਮੇਰਾ ਜਿਹੜਾ ਤਬਲਾ ਜਿਹਨੂੰ ਹੁਣੇ ਤੋਂ ਜਾਗ ਗਿਆ, ਉਹ ਵੀ ਇਸੇ ਲਾਈਨ 'ਚ ਹੀ ਹੈ, ਬੀ ਐਮ ਏ ਦੀ ਪੜ੍ਹਾਈ ਕਰ ਰਿਹਾ।
ਹੂੰ ਹੂੰ
ਨਿਸ਼ਾਨੇ ਸਿੱਖੀ ਜੋ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਉਹਨਾਂ ਨੇ ਅਕੈਡਮੀ ਖੋਲ੍ਹੀ ਹੈ, ਉੱਥੇ ਬੀ ਐਮ ਏ ਦੀ ਪੜ੍ਹਾਈ ਅਤੇ ਨਾਲ ਨਾਲ ਗੁਰਬਾਣੀ ਸੰਥਿਆ, ਗੁਰਬਾਣੀ ਦੀ ਵਿਆਖਿਆ ਅਤੇ ਗੁਰਬਾਣੀ ਕੀਰਤਨ, ਤਬਲਾ, ਇਸੇ ਲਾਈਨ ਦੇ ਵਿੱਚ ਮੈਨੂੰ ਉਹ ਬੱਚੇ ਆਪਣੇ ਨੂੰ ਲਾਇਆ।
ਹਾਂ ਹੂੰ ਠੀਕ ਹੈ। ਅਤੇ ਅਸੀਂ ਇੱਕ ਬੇਨਤੀ ਕਰਾਂਗੇ ਵੀ ਇੱਕ ਸੁੰਦਰ ਜਿਹਾ ਕੋਈ ਸ਼ਬਦ ਜਿਹੜਾ ਕੀਰਤਨ ਜਿਹੜਾ ਸਾਡੇ ਦਰਸ਼ਕਾਂ ਤੱਕ ਸਾਂਝਾ ਕੀਤਾ ਜਾਵੇ। ਜਿਹੜੀ ਅਸੀਂ ਗੱਲ ਕਹੀ ਸੀ ਵੀ ਬਾਬਾ ਜੀ ਕੀਰਤਨ ਬਹੁਤ ਸੋਹਣਾ ਕਰਦੇ, ਬਹੁਤ ਮਿੱਠੀ ਆਵਾਜ਼ ਹੈ, ਤਾਂ ਪਤਾ ਲੱਗ ਸਕੇ।
ਜਨ ਕੀ ਪੈਜ ਰਖੀ, ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ, ਪੈਜ ਰਖੀ ਕਰਤਾਰੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ। ਜਨ ਕੀ ਪੈਜ ਰਖੀ, ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ, ਪੈਜ ਰਖੀ ਕਰਤਾਰੇ, ਪੈਜ ਰਖੀ ਕਰਤਾਰੇ।
ਕਦੀ ਰੱਬ 'ਤੇ ਗਿਲਾ ਨਹੀਂ ਆਉਂਦਾ ਇਸ ਸਥਿਤੀ ਵਿੱਚ?
ਨਹੀਂ, ਕੋਈ ਗਿਲਵਾ ਸ਼ਿਕਵਾ ਨਹੀਂ, ਸਤਿਗੁਰਾਂ ਦੀ ਕਿਰਪਾ।
ਹਾਂ ਹਾਂ
ਜਿੱਥੇ ਮੇਰੀ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ, ਉੱਥੇ ਸਤਿਗੁਰਾਂ ਨੇ ਮੈਨੂੰ ਕੀਰਤਨ ਦੀ ਦਾਤ ਬਖਸ਼ੀ ਹੈ ਔਰ ਪਰਿਵਾਰ ਵੀ ਬਖਸ਼ਿਆ, ਬੱਚੇ ਬਖਸ਼ਿਆ।
ਹਾਂ ਹਾਂ ਹਾਂ।
ਕੋਈ ਮੈਨੂੰ ਸ ਵਾਹਿਗੁਰੂ 'ਤੇ ਗਿਲਾ ਸ਼ਿਕਵਾ ਨਹੀਂ।
ਕਿੰਨੇ ਪਰਿਵਾਰ 'ਚ ਜੀ ਬੱਚੇ ਕਿੰਨੇ?
ਪਰਿਵਾਰ ਵਿੱਚ ਪੰਜ ਪੰਜ ਮੈਂਬਰ ਹੈ, ਇੱਕ ਸਿੰਘਣੀ ਹੈ, ਦੋ ਮੇਰੀਆਂ ਬੇਟੀਆਂ, ਇੱਕ ਬੇਟਾ ਹੈ।
ਅੱਛਾ। ਬੇਟਾ ਬੇਟਾ ਵੀ ਮਤਲਬ ਦੱਸਿਆ ਵੀ ਤਬਲਾ ਵਜਾਉਂਦਾ ਨਾਲ?
ਹਾਂਜੀ, ਬੇਟਾ ਵੀ ਗੁਰਬਾਣੀ ਦੀ ਸੰਥਿਆ, ਤਬਲਾ ਵੀ ਵਜਾ ਲੈਂਦਾ।
ਹਾਂ, ਅਤੇ ਜਦੋਂ ਫਿਰ ਕਿਤੇ ਜਾਂਦੇ ਹੋ, ਪ੍ਰੋਗਰਾਮ 'ਤੇ ਜਾਂਦੇ, ਫਿਰ ਬੱਚਾ ਬੇਟਾ ਨਾਲ ਜਾਂਦਾ?
ਬੇਟਾ ਕਦੀ ਕਦੀ ਜਾਂਦਾ ਨਹੀਂ, ਪੜ੍ਹਦਾ ਉਹ, ਜਦੋਂ ਛੁੱਟੀ ਹੋਏ ਫਿਰ ਪ੍ਰੋਗਰਾਮ 'ਤੇ ਚੱਲ ਜਾਂਦਾ, ਨਹੀਂ ਤਾਂ ਨਹੀਂ।
ਹਾਂ।
ਹਾਂਜੀ।
ਜਿਹੜਾ ਭਾਈ ਸਾਹਿਬ ਜਿਹੜਾ ਉਹ ਇੱਕ ਹੁਕਮਨਾਮਾ ਪਾਸ ਹੋਇਆ ਵੀ ਜਿਹੜਾ ਇਹ ਹਾਰਮੋਨੀਅਮ ਤੋਂ ਕੀਰਤਨ ਕੀਤਾ ਜਾਊਗਾ, ਰਾਗਾਂ ਜਿਹੜੀਆਂ ਜਿਹੜੇ ਤੰਤੀ ਸਾਜ਼ਾਂ ਰਾਗਾਂ ਕੀਤਾ, ਹੁਕਮ ਨੂੰ ਕਿਵੇਂ ਵੇਖਦੇ ਜਿਹੜਾ?
ਆਪਾਂ ਜੇ ਪੁਰਾਤਨ ਦੇਖੀਏ ਤਾਂ ਸਤਿਗੁਰਾਂ ਵੇਲੇ ਚਲੋ ਸਰੰਦੇ ਦੇ ਨਾਲ ਕੀਰਤਨ ਕਰਦੇ ਰਹੇ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਗੁਰਬਾਣੀ ਦਾ ਕੀਰਤਨ ਕਰਦੇ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆਂ ਰਬਾਬ ਛੇੜ, ਗੁਰਬਾਣੀ ਆਈ।
ਹਾਂ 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 ਮਿਹਰਬਾਨੀ ਹੈ ਜੀ।
ਉਸ ਸਮੇਂ ਚਲੋ ਇਸ ਤਰ੍ਹਾਂ ਕੀਰਤਨ ਕਰਦੇ ਸਨ। ਸਹਿਜੇ ਸਹਿਜੇ ਸਮਾਂ ਬਦਲਦਾ ਗਿਆ ਅਤੇ ਹਾਰਮੋਨੀਅਮ 'ਤੇ ਕੀਰਤਨ ਆਪਾਂ ਦੇਖਦੇ ਹਾਂ ਬਹੁਤ ਸਮੇਂ ਤੋਂ ਹਾਰਮੋਨੀਅਮ ਦੇ ਕੀਰਤਨ ਜਿਹੜੀ ਸ਼ੁਰੂਆਤ ਹੋਈ।
ਹਾਂ ਹਾਂ
ਜੇ ਆਪਾਂ ਇੱਕਦਮ ਕਹੀਏ ਤਾਂ ਉਹ ਨਹੀਂ ਬਦਲ ਸਕਦਾ।
ਹਾਂ
ਸਹਿਜੇ ਸਹਿਜੇ ਚਲੋ ਇਸ ਗੱਲ ਵੱਲ ਆਪਾਂ ਨੂੰ ਧਿਆਨ ਦੇਣਾ ਚਾਹੀਦਾ, ਅਕੈਡਮੀਆਂ ਖੋਲ੍ਹਣੀਆਂ ਚਾਹੀਦੀਆਂ, ਤਾਂ ਹੀ ਉਸ ਪਾਸੇ ਵੱਲ ਆਪਾਂ ਜਾ ਸਕਦੇ ਹਾਂ।
ਹਾਂ ਹਾਂ
ਜੇ ਆਪਾਂ ਇੱਕਦਮ ਕਹੀਏ ਵੀ ਸਾਰਾ ਸਮਾਂ ਬਦਲ ਜੇ, ਹਾਰਮੋਨੀਅਮ ਛੱਡ ਕੇ ਤੰਤੀ ਸਾਜ਼ਾਂ ਵੱਲ ਹੋ ਜਾਈਏ, ਇਸੇ ਤਰ੍ਹਾਂ ਇਸ ਤਰ੍ਹਾਂ ਨਹੀਂ ਹੋ ਸਕਦਾ।
ਹਾਂ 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 ਹਾਂ
ਕਿਉਂਕਿ ਜੇ ਆਪਾਂ ਅਕੈਡਮੀਆਂ ਖੋਲ੍ਹਾਂਗੇ, ਸਹਿਜੇ ਸਹਿਜੇ ਬੱਚੇ ਉਸ ਵੱਲ ਲੱਗਣਗੇ ਅਤੇ ਰਾਗੀ ਸਿੰਘ ਬਣਨਗੇ ਅਤੇ ਫਿਰ ਜੋ ਤੰਤੀ ਸਾਜ਼ਾਂ ਦਾ ਸਮਾਂ ਉਹ ਆ ਸਕਦਾ।
ਹਾਂ ਹਾਂ। ਇਹ ਸਮਾਂ ਜਿਹੜਾ ਘਟਦਾ ਜਾਂਦਾ, ਰਾਗੀ ਸਿੰਘ ਜਿਹੜੇ ਉਹ ਇਸ ਪਾਸੇ ਨਹੀਂ ਜਾਂਦੇ ਪਏ, ਕਿਉਂ? ਕਾਰਨ ਕੀ ਹੈ ਜਿਹੜਾ ਇਸ ਪਾਸੇ ਜਿਹੜਾ ਲੋਕ ਛੱਡਦੇ ਜਾਂਦੇ ਹੈ?
ਇਹ ਕਾਰਨ ਇਹੋ ਹੈ ਜੀ ਵੀ ਨਾ ਤਾਂ ਰਾਗੀ ਸਿੰਘ ਦਾ ਸਤਿਕਾਰ, ਨਾ ਬਹੁਤਾ ਪ੍ਰਚਾਰਕਾਂ ਦਾ, ਢਾਡੀ ਸਿੰਘਾਂ ਦਾ।
ਹੂੰ ਹੂੰ
ਇਸ ਕਰਕੇ ਹੀ ਇਸ ਪਾਸੇ ਤੋਂ ਹਟਦੇ ਜਾ ਰਹੇ ਕਿ ਸਾਡਾ ਸਤਿਕਾਰ ਨਹੀਂ ਹੋ ਰਿਹਾ ਅਤੇ ਅਗਾਂਹ ਵੀ ਆਪਣੇ ਬੱਚਿਆਂ ਨੂੰ ਨਹੀਂ ਲਾਉਂਦੇ ਕਿ ਅਸੀਂ ਬੱਚਿਆਂ ਨੂੰ ਇਸ ਵਾਰ ਲੈਣ ਵਾਸਤੇ ਨਾ ਲਾਈਏ, ਕਿਉਂਕਿ ਅਸੀਂ ਇਸ ਮੁਸ਼ਕਲ ਦੇ ਵਿੱਚ ਪਏ ਹਾਂ।
ਹੂੰ ਹੂੰ ਹੂੰ
ਇਸ ਕਰਕੇ ਥੋੜ੍ਹਾ ਜਿਹਾ ਜਿਹੜੀ ਸ਼੍ਰੋਮਣੀ ਕਮੇਟੀ ਹੈ, ਚਲੋ ਉਹ ਤਾਂ ਚੰਗੀ ਤਨਖਾਹ ਦਿੰਦੀ ਹੈ ਰਾਗੀ ਸਿੰਘਾਂ ਨੂੰ, ਜਿਹੜੀ ਦਿੱਲੀ ਕਮੇਟੀ ਵੀ ਹੈ, ਜਿਹੜੀ ਲੋਕਲ ਕਮੇਟੀਆਂ ਉਹ ਤਾਂ ਬਿਲਕੁਲ ਹੀ ਉਹਨਾਂ ਦਾ ਖੂਨ ਨਿਚੋੜ ਰਹੀਆਂ ਰਾਗੀ ਸਿੰਘਾਂ ਦਾ, ਪਾਠੀ ਸਿੰਘਾਂ ਦਾ, ਕਿਉਂਕਿ ਜੋ ਬਣਦਾ ਉਹਨਾਂ ਦਾ ਹੱਕ ਉਹਨਾਂ ਨੂੰ ਨਹੀਂ ਮਿਲ ਰਿਹਾ।
ਹੂੰ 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 ਹੂੰ
ਇਸ ਕਰਕੇ ਜੇ ਆਪਣੇ ਆਪਣੇ ਬੱਚਿਆਂ ਨੂੰ ਰਾਗੀ ਸਿੰਘ ਬਣਨ ਵਾਸਤੇ ਜਾਂ ਰਾਗੀ ਸਿੰਘ ਬਣਾਉਣ ਵਾਸਤੇ ਨਹੀਂ ਲਾ ਰਹੇ, ਇਹੋ ਕਾਰਨ ਹੈ ਸਰ।
ਹੂੰ ਹੁਣ ਕਿਤੇ ਸੇਵਾ ਵੀ ਨਿਭਾ ਰਹੇ ਫਿਰ ਤੁਸੀਂ ਕਿ ਜਾਂ?
ਅਸੀਂ ਤੀਹ ਸਾਲ ਤੋਂ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਦਾ ਜੋ ਪਾਵਨ ਅੰਗੀਠਾ ਸਾਹਿਬ ਹੈ
ਹੂੰ
ਅਤੇ ਨਾਲ ਹੀ ਸਥਾਨ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਜਿੱਥੇ ਮਹਾਰਾਜ ਠੇਡਾ ਲਾ ਕੇ ਡਿੱਗੇ ਸਨ, ਉਸ ਸਥਾਨ 'ਤੇ ਤੀਹ ਸਾਲ ਤੋਂ ਸੇਵਾ ਨਿਭਾ ਰਹੇ।
ਹਾਂ ਹੂੰ ਹੂੰ
ਸਤਿਗੁਰੂ ਦੀ ਕਿਰਪਾ ਦਾ ਨਿਰੰਤਰ ਸੇਵਾ ਉੱਨੀ ਸੌ ਚੁਰਾਨਵੇਂ ਸ਼ੁਰੂ ਕੀਤੀ ਸੀ, ਹੁਣ ਤੱਕ ਤੀਹ ਸਾਲ ਦਾ ਸਮਾਂ ਹੋ ਗਿਆ, ਨਿਰੰਤਰ ਡਿਊਟੀ ਚੱਲ ਰਹੀ ਸਤਿਗੁਰਾਂ ਦੀ ਕਿਰਪਾ।
ਹੂੰ ਹੂੰ ਇਹ ਇੱਕ ਸ਼ਬਦ ਸੰਗਤਾਂ ਤੱਕ ਸਾਂਝਾ ਹੋ ਜਾਂਦਾ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ।
ਫਿਰ ਸ਼ਬਦ ਯਾਦ ਕਰਨ ਲੱਗਿਆ ਫਿਰ ਕੋਈ ਕਠਿਨਾਈ ਦਾ ਸਾਹਮਣਾ ਕਰਨਾ ਪੈਂਦਾ ਜਾਂ ਫਿਰ ਕਿੱਦਾਂ ਯਾਦ ਕਰਦੇ ਫਿਰ?
ਸ਼ਬਦ ਮੈਂ ਆਪਣੇ ਬੱਚਿਆਂ ਕੋਲੋਂ ਵੀ ਕੰਠ ਕਰ ਲੈਂਦਾ, ਔਰ ਜਿਹੜੇ ਨਾਲ ਦੇ ਸਿੰਘ ਆ ਉਹ ਵੀ ਮੈਨੂੰ ਕੰਠ ਕਰਾ ਦਿੰਦੇ ਆ।
ਹਾਂ ਹਾਂ
ਕੋਈ ਮੁਸ਼ਕਲ ਨਹੀਂ, ਪੰਜ ਸੱਤ ਮਿੰਟ ਵਿੱਚ, ਦਸ ਮਿੰਟ ਵਿੱਚ ਸ਼ਬਦ ਮੈਂ ਯਾਦ ਕਰ ਲੈਂਦਾ ਸਤਿਗੁਰਾਂ ਦੀ।
ਕੋਈ ਹਾਂ ਨਾਲ ਸਹਿਯੋਗੀ ਰੱਖਿਆ ਕੋਈ ਨਾਲ ਆਪਣੇ?
ਹਾਂਜੀ, ਜਥੇ ਦੇ ਨਾਲ ਹੀ ਸਿੰਘ ਮੇਰੇ।
ਹਾਂ
ਹਾਂਜੀ, ਇੱਕ ਸਿੰਘ ਦੇ ਨਾਲ ਹੀ ਹੁੰਦਾ ਮੇਰੇ, ਉਹ ਉਹਦਾ ਨਗਰ ਸੰਗਰੂਰ 'ਚ ਪੈਂਦਾ, ਉਹਨਾਂ ਫਿਰ ਮਹੀਨੇ ਕੁ ਬਾਅਦ ਜਾਂਦੇ ਆ, ਉਹ ਨਾਲ ਹੀ ਤਕਰੀਬਨ ਮੇਰੇ ਰਹਿੰਦਾ ਜੀ ਮੇਰੇ।
ਹਾਂ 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 ਫਿਰ ਰਾਗਾਂ ਦੀ ਵੀ ਫਿਰ ਕੀਤੀ ਹੋਈ ਸੰਧਿਆ ਲਈ ਹੋਈ?
ਹਾਂਜੀ, ਰਾਗ ਵੀ ਨਾਲ ਨਾਲ ਸਿੱਖੇ ਮੈਂ। ਜਦੋਂ ਅਸੀਂ ਡਿਊਟੀ ਕਰਦੇ ਹਾਂ, ਡਿਊਟੀ ਸ਼ੁਰੂ ਕਰਦੇ ਹਾਂ, ਇੱਕ ਸ਼ਬਦ ਮੈਂ ਰਾਗ ਦਾ ਪੜ੍ਹਦਾ।
ਇੱਕ ਸੰਗਤ ਤੱਕ ਸਾਂਝਾ ਕਰੋਗੇ ਰਾਗ?
ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ, ਹੇ ਦਇਆਲ ਲਾਲ, ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ।
ਫਿਰ ਬਾਬਾ ਜੀ, ਜਿਹੜੇ ਗੁਰਬਾਣੀ ਆਇਆ ਜਾਂ ਸ਼ਬਦ ਉਚਾਰਨ ਕਰਦੇ ਹੋ, ਫਿਰ ਲੋਕਲ ਹੀ ਰਹੇ ਕਿ ਜਾਂ ਕਿਤੇ ਬਾਹਰ ਵੀ ਕਿਤੇ ਜ਼ਿਆਦਾ ਮੇਕਾ ਸਬਬ ਮੈਨੂੰ ਹੋਇਆ?
ਨਹੀਂ, ਬਾਹਰ ਵੀ ਜਾਣ ਦਾ ਸਮਾਂ ਮਿਲਿਆ ਸਤਿਗੁਰੂ ਦੀ ਕਿਰਪਾ ਨਾਲ। ਕੈਨੇਡਾ ਵੀ ਗਏ ਹਾਂ, ਯੂਕੇ ਵੀ ਗਏ ਹਾਂ, ਸਿੰਗਾਪੁਰ, ਹਾਂਗਕਾਂਗ, ਉੱਥੇ ਜਾਣ ਦਾ ਸਮਾਂ ਮਿਲਿਆ ਸਤਿਗੁਰੂ ਦੀ ਕਿਰਪਾ ਦੇ ਨਾਲ।
ਹੂੰ ਹੂੰ ਹਾਂ। ਉੱਥੇ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਵੇ ਜਾਂ ਕੋਈ ਕਠਿਨਾਈ ਮਿਲੀ ਹੋਵੇ?
ਨਹੀਂ, ਕੋਈ ਨਹੀਂ ਜੀ, ਮੇਰੇ ਨਾਲ ਸਿੰਘ ਹੁੰਦੇ ਆ, ਕੋਈ ਕੋਈ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਿਆ।
ਹਾਂ। ਲੋਕ ਕਿੰਨਾ ਕੁ ਪਿਆਰ ਮਿਲਿਆ ਉੱਥੇ ਫਿਰ, ਕਿੰਨਾ ਕੁ ਪਿਆਰ ਮਿਲਿਆ?
ਸੰਗਤਾਂ ਬਹੁਤ ਪਿਆਰ ਕਰਦੀਆਂ ਜੀ।
ਹਾਂ।
ਹਾਂਜੀ ਹਾਂਜੀ, ਸੰਗਤਾਂ ਸੁਣਦੀਆਂ ਵੀ ਆ ਅਤੇ ਪਿਆਰ ਵੀ ਕਰਦੀਆਂ।
ਹੂੰ।
ਹਾਂਜੀ ਹਾਂਜੀ।
ਅਤੇ ਇਹ ਕੋਈ ਪਤਾ ਨਹੀਂ, ਪੁ- ਪੁੱਛਿਆ ਨਹੀਂ ਕਿੰਨੇ ਪਰਸੈਂਟ ਮਤਲਬ ਜਿਹੜਾ ਹੈਗਾ ਜਿਹੜਾ ਆਪਣਾ ਬਲਾਈਂਡਨੈਸ ਜਿਹੜੀ ਹੈਗੀ ਆ ਕੋਈ, ਜਾਂ ਥੋੜ੍ਹਾ ਥੋੜ੍ਹਾ ਦਿਖਦਾ ਥੋੜ੍ਹਾ ਪਤਾ?
ਨਹੀਂ, ਹੁਣ ਤਾਂ ਬਸ ਸੌ ਪਰਸੈਂਟ ਨਹੀਂ, ਮਤਲਬ ਬਿਲਕੁਲ ਬਲਾਇੰਡ ਹੀ ਹੈ ਜੀ।
ਹਾਂ। ਕੋਈ ਆਸ ਨਹੀਂ?
ਹਾਂ, ਕੋਈ ਐਸਾ ਨਹੀਂ।
ਕੋਈ ਆਸ ਨਹੀਂ ਗਾ। ਆਖਰ 'ਤੇ ਕੋਈ ਸ਼ਬਦ ਸਾਡੇ ਸੰਗਤਾਂ ਤੱਕ, ਤਾਂ ਹੀ ਸਮਾਪਤੀ ਕਰੀਏ ਆਪਣੀ।
ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ। ਮਨ ਨਿਮਾਣੀ ਏਕ ਤੂੰ, ਮਨ ਨਿਮਾਣੀ ਏਕ ਤੂੰ, ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ, ਕਿਸ ਹੀ ਕੋਈ ਕੋਏ।
ਕਿਸ ਹੀ ਕੋਈ ਕੋ।
ਇੱਕ ਬਾਬਾ ਜੀ, ਗੁਰਬਾਣੀ ਤੋਂ ਥੋੜ੍ਹਾ ਹਟ ਕੇ ਸਵਾਲ ਪੁੱਛਣਾ ਚਾਹੁੰਦਾ ਵਾਂ। ਅੱਜ ਬਹੁਤ ਸਾਰੇ ਲੋਕ ਜਿਹੜੇ ਆ ਧਰਮ ਪਰਿਵਰਤਨ ਕਰਦੇ ਪਏ ਆ।
ਹਾਂਜੀ।
ਇਹਨੂੰ ਕਿਵੇਂ ਵੇਖਦੇ ਹੋ? ਕੀ ਇਹ 'ਚ ਸਾਡੇ ਪ੍ਰਚਾਰਕਾਂ ਦੀ ਘਾਟ ਆ ਜਾਂ ਸਾਡੀ ਸ਼੍ਰੋਮਣੀ ਕਮੇਟੀ ਦੀ ਕੋਈ ਘਾਟ ਆ ਜਾਂ ਲੋਕਾਂ ਦਾ ਜਿਹੜੀ ਧਾਰਨਾ ਜਿਹੜੀ ਉਹ ਨਾਲ ਜੁੜਦੀ ਜਾ ਰਹੀ ਆ ਕਿ ਜਾਂ ਕੋਈ ਲਾਲਚ ਵਾਸਤੇ ਜਾਈ ਜਾਂਦੇ ਆ? ਤੁਹਾਡਾ ਕੀ ਕਹਿਣਾ ਜੀ?
ਇਹ ਬੇਨਤੀ ਭਾਈ ਸਾਹਿਬ ਇਸ ਤਰ੍ਹਾਂ ਵੀ ਆਪਾਂ ਗਰੀਬ ਦੀ ਬਾਂਹ ਨਹੀਂ ਫੜੀ।
ਹੂੰ।
ਇੱਕ ਤਾਂ ਇਹ ਕਾਰਨ ਹੈ ਕਿ ਜੇ ਆਪਾਂ ਕੋਈ ਹੋਸਪਿਟਲ ਗਰੀਬਾਂ ਵਾਸਤੇ ਹੋਵੇ ਜਾਂ ਕੋਈ ਐਜੂਕੇਸ਼ਨ ਵਾਸਤੇ ਕੋਈ ਵਧੀਆ ਸਕੂਲ ਹੋਵੇ, ਉਹਨਾਂ ਦੇ ਬੱਚੇ ਪੜ੍ਹਨ, ਜਿਸ ਦੇ ਕੋਲ ਛੱਤ ਨਹੀਂ ਉਹਨੂੰ ਛੱਤ ਮਿਲ ਜੇ,
ਹੂੰ। ਹੂੰ। ਹੂੰ।
ਜਿਸ ਨੂੰ ਕੋਈ ਘਰ ਨਹੀਂ ਉਹਨੂੰ ਘਰ ਮਿਲ ਜੇ।
ਹੂੰ।
ਇਹ ਵੀ ਕਾਰਨ ਆ, ਉਹ ਪ੍ਰਚਾਰ ਦਾ ਵੀ ਚਲੋ ਕਾਰਨ ਹੈਗਾ।
ਹੂੰ।
ਉਹ ਵੀ ਸ਼੍ਰੋਮਣੀ ਕਮੇਟੀ ਜਾਂ ਜਿੰਨੀਆਂ ਸੰਸਥਾਵਾਂ ਉਹਨਾਂ ਨੂੰ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਪ੍ਰਚਾਰ ਵੀ ਕਰਨਾ ਚਾਹੀਦਾ।
ਹੂੰ।
ਪਰ ਇਹ ਵੀ ਕਰਨਾ ਚਾਹੀਦਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੇ ਆਪਾਂ ਗਰੀਬ ਦੇ ਮੂੰਹ ਵਿੱਚ ਪਾਵਾਂਗੇ ਤਾਂ ਐਟੋਮੈਟਿਕਲੀ ਜਿਹੜਾ ਗਰੀਬ ਉਹ ਗੁਰੂ ਘਰ ਦੇ ਨਾਲ ਜੁੜੇਗਾ।
ਹੂੰ। ਹੂੰ।
ਇਸ ਗੱਲ ਵੀ ਆਪਾਂ ਸਾਰਿਆਂ ਨੂੰ ਜਿੱਥੇ ਜਿੰਨੀਆਂ ਜਿੰਨੀਆਂ ਵੀ ਸੰਗਤਾਂ ਸੁਣਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਆਪਾਂ ਬੜੇ ਬੜੇ ਲੰਗਰ ਲਾ ਦਿੰਦੇ ਹਾਂ, ਬੜੀਆਂ ਬੜੀਆਂ ਇਮਾਰਤਾਂ ਖੜ੍ਹੀਆਂ ਕਰ ਦਿੰਦੇ ਹਾਂ, ਅਤੇ ਜੇ ਆਪਾਂ ਕਿਸੇ ਗਰੀਬ ਦਾ ਇਲਾਜ ਕਰਾ ਦਈਏ, ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦਈਏ, ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਕਰ ਦਈਏ, ਤੇ ਇਹ ਵੱਡਾ ਪੁੰਨ ਹੈ।
ਹੂੰ। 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 ਹੂੰ।
ਇਸ ਗੱਲ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ।
ਹੂੰ। ਕਾਫੀ ਲੋਕ ਜਿਹੜੇ ਆ ਜਿਹੜੇ ਅ, ਹੈਗੇ ਆ ਪਾਠੀ, ਉਹ ਵੀ ਮਤਲਬ ਇਸ ਪਾਸੇ ਹਟਦੇ ਜਾ ਰਹੇ ਆ। ਕਾਰਨ ਇਹੋ ਹੀ ਹੈ ਵੀ ਪੈਸਾ ਨਹੀਂ ਜਾਂ ਮਾਨ ਸਨਮਾਨ ਨਹੀਂ ਮਿਲਦਾ ਜਾਂ ਪੈਸਾ ਨਹੀਂ ਪੂਰਾ
ਕਾਰਨ ਇਹੋ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੀ ਮਿਹਨਤ ਉਹਨੇ ਨਹੀਂ ਮਿਲਦੀ। ਹੁਣ ਚਾਰ ਪੰਜ ਹਜ਼ਾਰ ਨਾ ਉਹ ਆਪਣੇ ਬੱਚੇ ਕਿੱਦਾਂ ਪਾਲ ਸਕਦਾ, ਨਾ ਉਹ ਆਪਣਾ ਕੋਈ ਸਾਧਨ ਲੈ ਸਕਦਾ।
ਹੂੰ।
ਅਤੇ ਇਸੇ ਕਾਰਨ ਕਰਕੇ ਹੀ ਆਪਣੇ ਬੱਚਿਆਂ ਨੂੰ ਜਾਂ ਪਾਠੀ ਬਣਨ ਤੋਂ ਪਾਸੇ ਹਟਦੇ ਜਾ ਰਹੇ ਆ, ਕਿਉਂਕਿ ਉਹਨੂੰ ਉਨੀ ਮਿਹਨਤ ਨਹੀਂ ਮਿਲਦੀ। ਇੱਕ ਮਜ਼ਦੂਰ ਉਹਦੀ ਚਾਰ ਸੌ ਰੁਪਈਆ ਦਿਹਾੜੀ ਆ, ਜੇ ਕੋਈ ਰਾਜ ਮਿਸਤਰੀ ਉਹਦੀ ਛੇ ਸੌ ਰੁਪਈਆ ਦਿਹਾੜੀ ਹੈ, ਅਤੇ ਗ੍ਰੰਥੀ ਸਿੰਘ ਨੂੰ ਚਾਰ ਪੰਜ ਹਜ਼ਾਰ ਛੇ ਹਜ਼ਾਰ ਮਿਲਣਾ, ਅਤੇ ਉਹਦੇ ਨਾਲ ਫਿਰ ਕੀ ਬਣਨਾ?
ਹੂੰ। ਗੁਰਦੁਆਰੇ ਦੇ ਭਾਵੇਂ ਪੰਜਾਹ ਲੱਖ ਲੱਗ ਜੇ,
ਗੁਰਦੁਆਰੇ ਦੇ ਭਾਵੇਂ ਪੰਜਾਹ ਲੱਖ ਲੱਗਦੇ,
ਮਤਲਬ ਰਾਗੀ ਨੂੰ ਨਹੀਂ ਪੈਸੇ ਦੇਣੇ, ਜਿਨ੍ਹਾਂ ਨੇ ਕਿ ਜਿਨ੍ਹਾਂ ਬਾਣੀ ਪੜ੍ਹਨੀ ਉਹਨਾਂ ਨੂੰ, ਸੇਵਾ ਕਰਨੀ।
ਗੁਰਦੁਆਰੇ ਬੜੇ ਗੁਰਦੁਆਰੇ ਬੜੇ ਸੋਹਣੇ ਸੋਹਣੇ ਬਣੇ ਹੁੰਦੇ, ਪਰ ਰਾਗੀ ਸਿੰਘ
ਇਹੋ ਹੀ ਘਾਟ ਹੈ ਵੀ ਜਿਹੜੇ ਪੈਸੇ ਗੁਰਦੇ ਲੱਗ ਜਾਂਦੇ, ਜਿਹੜੇ ਆਪਣੇ ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਵੱਲ ਧਿਆਨ ਨਹੀਂ ਸਾਡਾ ਹੈਗਾ।
ਹਾਂਜੀ। ਜਿੱਥੇ ਆਪਾਂ ਚਲੋ ਆਪਣੇ ਇਮਾਰਤਾਂ ਬਣਾਉਂਦੇ ਹਾਂ, ਉੱਥੇ ਨਾਲ ਨਾਲ ਆਪਾਂ ਨੂੰ ਰਾਗੀ ਸਿੰਘ ਪ੍ਰਚਾਰਕਾਂ ਸਿੰਘ ਵੱਲ ਵੀ ਧਿਆਨ ਦੇਣਾ ਚਾਹੀਦਾ, ਉਹ ਵੀ ਆਪਣੇ ਬੱਚਿਆਂ ਦਾ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰ ਸਕਣ।
ਆਖਰ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਆਖਰ ਵਿੱਚ ਮੈਂ ਇਹੋ ਬੇਨਤੀ ਕਰਦਾ ਕਿ ਗੁਰੂ ਘਰ ਦੇ ਨਾਲ ਜੁੜੋ, ਗੁਰੂ ਘਰ ਦੀ ਬਾਣੀ ਦੇ ਨਾਲ ਜੁੜੋ, ਇਹਨੇ ਆਪਣਾ ਪਾਰ ਉਤਾਰਾ ਕਰਨਾ, ਕਿਉਂਕਿ ਜੋ ਵੀ ਆਪਾਂ ਮੰਗਾਂਗੇ ਉਸ ਵਾਹਿਗੁਰੂ ਨੇ ਉਹਨੇ ਦੇਣਾ, ਉਹਨੇ ਆਪਣੀ ਬਾਂਹ ਫੜਨੀ, ਹੋਰ ਕਿਸੇ ਨੇ ਬਾਂਹ ਨਹੀਂ ਫੜਨੀ।
ਹੂੰ। ਹੂੰ।
ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਗੁਰੂ ਜਪਦਿਆਂ ਹੋਏ ਆਪਣੇ ਜੀਵਨ ਨੂੰ ਸਫਲ ਕਰੋ।
ਹੂੰ।
ਇਹੋ ਹੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਜੋ ਗੁਰਮੁਖ ਪਿਆਰੇ ਚੈਨਲ ਵਾਲੇ ਵੀਰ ਆਏ ਹੈ।
ਹੂੰ।
ਤੁਹਾਡਾ ਵੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਹ ਸਨ ਭਾਈ ਹਰਦੀਪ ਸਿੰਘ ਜੀ, ਜਿਹੜੇ ਸ਼- ਕੀਰਤਨੀ ਅ, ਕਰਦੇ ਨੇ, ਜਿਨ੍ਹਾਂ ਨੂੰ ਅੱਖਾਂ ਤੋਂ ਦਿਖਦਾ ਨਹੀਂ, ਲੇਕਿਨ ਪਰਮੇਸ਼ਰ ਦੀ ਰਜ਼ਾ ਵਿੱਚ ਰਾਜੀ ਨੇ, ਖੁਸ਼ ਨੇ। ਤੇਰਾ ਭਾਣਾ ਮੀਠਾ ਲਾਗੇ ਉਦਾਹਰਨ ਜਿਹੜੀ ਇੱਥੇ ਸਾਬਤ ਹੁੰਦੀ ਆ, ਸਿੱਧ ਹੁੰਦੀ ਆ। ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੇ ਨੇ ਅਤੇ ਗੁਰੂ ਸਾਹਿਬ ਨੇ ਵਡਿਆਈ ਦਿੱਤੀ ਹੋਈ ਆ। ਵੱਖ-ਵੱਖ ਦੇਸ਼ਾਂ ਵਿੱਚ ਜਾ ਕੇ ਕੀਰਤਨ ਕਰ ਚੁੱਕੇ ਆ। ਜਿਹੜਾ ਪੂਰਾ ਪਰਿਵਾਰ ਆ, ਉਹ ਗੁਰੂ ਨਾਲ ਜੁੜਿਆ ਵਾ ਅਤੇ ਕੋਈ ਗਿਲਾ ਨਹੀਂ ਆ ਪ- ਪਰਮੇਸ਼ਰ 'ਤੇ। ਇਹ ਸ਼੍ਰੋਮਣੀ ਕਮੇਟੀ ਨੂੰ ਇੱਕੋ ਹੀ ਅ, ਬੇਨਤੀ ਕਰਨਾ ਚਾਹਾਂਗੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜੇ ਵਾਕਈ ਜਿਹੜੀ ਅ, ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਪਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਜਿਹੜੀ ਹੁੰਦੀ ਆ, ਉਹ ਧਾਰਨਾ ਜਿਹੜੀ ਹੋਣੀ ਚਾਹੀਦੀ ਆ ਵੀ ਅਸੀਂ ਕਿਸੇ ਗਰੀਬ ਦੇ ਪਰਿਵਾਰ ਵੱਲ ਸੋਚੀ ਜਾਵੇ। ਇਸੇ ਕਰਕੇ ਜੇ ਸਾਡੇ ਬਹੁਤ ਸਾਰੇ ਜਿਹੜੇ ਲੋਕ ਆ ਧਰਮ ਪਰਿਵਰਤਨ ਕਰਦੇ ਪਏ, ਕਿਉਂਕਿ ਜਦੋਂ ਕੋਈ ਅ, ਕਿਸੇ ਦੇ ਔਕੜ ਆਉਂਦੀ ਆ ਤਾਂ ਕੋਈ ਜਥੇਬੰਦੀ ਜਾਂ ਕੋਈ ਵੀ ਜਿਹੜੀ ਸਾਡੀ ਧਾਰਮਿਕ ਸੰਸਥਾ ਵਾ ਉਸ ਕੋਲ ਪਹੁੰਚਦੀ ਨਹੀਂ ਆ, ਉਸ ਦੀ ਮਦਦ ਨਹੀਂ ਹੁੰਦੀ। ਅਤੇ ਜਦੋਂ ਪਤਾ ਲੱਗਦਾ ਵਾ ਵੀ ਇਸ ਪਰਿਵਾਰ ਨੂੰ ਵਾਕਈ ਲੋੜ ਆ ਜਾਂ ਇਸ ਦਾ ਕੋਈ ਕੰਮ ਨਹੀਂ ਹੁੰਦਾ ਪਿਆ, ਤਾਂ ਦੂਜੇ ਧਰਮਾਂ ਵਾਲੇ ਫਿਰ ਉਹ ਆ ਕੇ ਉਹਨਾਂ ਤੱਕ ਪਹੁੰਚ ਕਰਦੇ ਆ ਅਤੇ ਉਹਨਾਂ ਦੀ ਬਾਂਹ ਫੜਦੇ ਆ। ਵੱਡੇ ਵੱਡੇ ਲੰਗਰ ਲਾਉਣ ਨਾਲ ਜਾਂ ਕਰੋੜਾਂ ਰੁਪਏ ਦੇ ਗੁਰਦੁਆਰੇ ਬਣਾਉਣ ਨਾਲ ਫਾਇਦਾ ਤਾਂ ਹੀ ਹੋਏਗਾ ਜੇ ਸਾਡੇ ਉੱਥੇ ਸਿੱਖ ਜਾਣਗੇ, ਅਤੇ ਸਿੱਖ ਸਾਡੇ ਉਦੋਂ ਜਾਣਗੇ, ਸਿੰਘ ਉਦੋਂ ਜਾਣਗੇ ਜਦੋਂ ਉਹਨਾਂ ਨੂੰ ਪ੍ਰਚਾਰ ਹੋਏਗਾ। ਜਿਹੜੇ ਪ੍ਰਚਾਰਕ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਬਜਟ ਨਿਕਲਦਾ ਵਾ, ਜਦੋਂ ਪ੍ਰਚਾਰਕ ਕਮੇਟੀਆਂ ਜਦੋਂ ਅ, ਹੁੰਦਾ ਬਜਟ ਪਾਸ ਹੁੰਦਾ, ਉਹਦੇ 'ਚ ਸ਼੍ਰੋਮਣੀ ਕਮੇਟੀ ਦਾ ਜਿਹੜਾ ਬਜਟ ਕਰੋੜਾਂ ਰੁਪਏ ਬਜਟ ਬਣਦਾ ਵਾ, ਜਿਹਦੇ 'ਚ ਦੇਖਿਆ ਜਾਂਦਾ ਵੀ ਇਸ ਪ੍ਰਚਾਰ ਵਾਸਤੇ ਜਾਂ ਇਸ ਧਰਮ ਅ, ਸੁਸਾਇਟੀਆਂ ਵਾਸਤੇ ਇੰਨੇ ਪੈਸੇ ਕੱਢੇ ਗਏ ਆ, ਲੇਕਿਨ ਲੇਕਿਨ ਉਹ ਪੈਸੇ ਨਾ ਤਾਂ ਗਰੀਬਾਂ ਤੱਕ ਪਹੁੰਚਦੇ ਆ ਅਤੇ ਨਾ ਹੀ ਧਰਮ ਪ੍ਰਚਾਰ ਹੁੰਦਾ ਵਾ, ਨਾ ਹੀ ਕੋਈ ਲਿਟਰੇਚਰ ਵੰਡੇ ਜਾਂਦੇ, ਜਿਹਦੇ ਕਰਕੇ ਬਹੁਤ ਸਾਡੇ ਸਾਡੇ ਜਿਹੜੇ ਲੋਕ ਆ ਉਹ ਵੱਖ ਵੱਖ ਧਰਮਾਂ 'ਚ ਪਰਿਵਰਤਨ ਹੁੰਦੇ ਜਾਂਦੇ ਆ। ਲੇਕਿਨ ਅੱਜ ਅਸੀਂ ਗੱਲ ਕਰਦੇ ਪਏ ਸਾਂ ਭਾਈ ਸਾਹਿਬ ਹਰਦੀਪ ਸਿੰਘ ਦੀ, ਜੋ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਦੇ ਅੱਜ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਅਤੇ ਕੀਰਤਨ ਕਰਦੇ ਪਏ ਨੇ। ਤਾਂ ਸਾਡੀ ਅੱਜ ਦੀ ਵੀਡੀਓ ਦਾ ਬਣਾਉਣ ਦਾ ਇੱਕੋ ਮਕਸਦ ਸੀ ਵੀ ਰੱਬ ਦੇ ਸ਼ੁਕਰਾਨੇ ਨੂੰ ਮੰਨਿਆ ਕਰੋ, ਰੱਬ ਦੀ ਰਜ਼ਾ ਵਿੱਚ ਰਿਹਾ ਕਰੋ, ਐਵੇਂ ਛੋਟੀ ਛੋਟੀਆਂ ਗੱਲਾਂ 'ਤੇ ਰੱਬ ਨਾਲ ਗਿਲਾ ਨਾ ਕਰਿਆ ਕਰੋ। ਕੁਲਦੀਪ ਸਿੰਘ ਦੀਪਾ ਰੋਜ਼ਾਨਾ।